ਡਾਕਟਰ ਸਾਹਿਬ, ਅੱਜ ਵਿਸ਼ਾਲ ਨਗਰ ਕੀਰਤਨ ਦੀ ਸ਼ੁਰੂਆਤ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਅੱਜ ਨਗਰ ਕੀਰਤਨ?
ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਆਗਮਨ ਪੁਰਬ ਦੇ ਸੰਬੰਧ ਵਿੱਚ। ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਸ਼ੁਰੂ ਹੋ ਚੁੱਕਾ ਹੈ, ਜਿਹੜਾ ਕਿ ਦੁਪਹਿਰੇ ਇੱਕ ਵਜੇ ਗੁਰਦੁਆਰਾ ਗੋਰੀ ਸਾਹਿਬ ਵਿਖੇ ਇਹ ਸਮਾਪਤੀ ਹੋਏਗੀ। ਔਰ ਇਹ ਸਾਰੀ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਰਲ ਮਿਲ ਕੇ ਸਾਰੇ ਸ਼ਾਂਤੀਪੂਰਵਕ ਇਹ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਡਾਕਟਰ ਸਾਹਿਬ, ਗੁਰਦੁਆਰਾ ਅ, ਟਿੱਲਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਗੋੜੀ ਸਾਹਿਬ ਕਿੰਨਾ ਸਫ਼ਰ ਹੈ ਜਿਹੜਾ ਇਹ ਤੈਅ ਕਰਨੀਆਂ ਸੰਗਤਾਂ ਪੈਦਲ?
ਇਹ ਸਵੇਰੇ ਨੌ ਵਜੇ ਪੂਰੇ ਆਰੰਭ ਹੋਇਆ ਤੇ ਦੁਪਹਿਰੇ ਇੱਕ ਵਜੇ ਟਾਈਮ ਹੈ ਤੇ ਦੋ ਕੁ ਵੱਜ ਹੀ ਜਾਂਦੇ ਆ।
ਕਿੰਨੇ ਕਿਲੋਮੀਟਰ ਦਾ ਸਫ਼ਰ ਹੋਊਗਾ ਇਹ?
ਇਹ ਤਿੰਨ ਕਿਲੋਮੀਟਰ ਦੇ ਕਰੀਬ ਹੈ।
ਕਿਸੇ ਵਿਅਕਤੀ ਦਾ ਹੀ ਵਿਅਕਤੀ ਨੂੰ ਲੱਗ ਸਕਦਾ, ਇਹ ਕੋਈ ਮਸ਼ੀਨਾਂ ਨਾਲ ਤਿਆਰ ਨਹੀਂ ਕੀਤਾ ਜਾ ਸਕਦਾ। ਸੋ ਇਹ ਬਹੁਤ ਵੱਡੀ ਸੇਵਾ ਕਿਹੜਾ ਵੀ ਕੋਈ ਕਰਦਾ, ਕਿਸੇ ਦੀ ਜ਼ਿੰਦਗੀ ਜਿਹੜੀ ਜਾ ਰਹੀ ਹੋਵੇ ਉਹਨੂੰ ਬਚਾਉਣ ਵਾਸਤੇ ਖੂਨ ਅਹਿਮ ਰੋਲ ਅਦਾ ਕਰਦਾ। ਸੋ ਇਹ ਸੁਸਾਇਟੀ ਬੜਾ ਵਧੀਆ ਕੰਮ ਕਰ ਰਹੀ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਇਹ ਵਧਾਈ ਦੇ ਪਾਤਰ ਨੇ। ਅਵੇਅਰਨੈਸ ਕੈਂਪ ਵੀ ਲਾਉਂਦੇ ਨੇ, ਜਿਸ ਤਰ੍ਹਾਂ ਇਹਨਾਂ ਨੇ ਹੁਣ ਸ਼ੁੱਕਰਵਾਰ ਨੂੰ ਨਾਟਕ ਕਰਾਉਣਾ, ਅੱਗੇ ਨਸ਼ਿਆਂ 'ਤੇ ਕਰਾਉਂਦੇ ਨੇ, ਇਸ ਵਾਰ ਇਹਨਾਂ ਨੇ ਧੀਆਂ ਭੈਣਾਂ 'ਤੇ ਕਰਾ ਰਹੇ ਆ। ਇਹ ਵੀ ਬੜੀ ਵੱਡੀ ਉਪਲਬਧੀ ਹੈ, ਬੜੀ ਵੱਡੀ ਗੱਲ ਆ, ਕਿਉਂਕਿ ਅੱਜ ਸਰਕਾਰਾਂ ਕਹਿੰਦੀਆਂ ਅਸੀਂ ਨਸ਼ੇ ਬੰਦ ਕਰ ਦਾਂਗੇ, ਅਸੀਂ ਮੁਕੱਦਮੇ ਦੇ ਤੇ, ਅਸੀਂ ਬੰਦੇ ਅੰਦਰ ਕਰਤੇ, ਪਰ ਫਰਕ ਤਾਂ ਕੋਈ ਪਿਆ ਨਹੀਂ। ਦੇਖੋ, ਜਿਹੜੀ ਚੀਜ਼ ਨੂੰ ਜਿਵੇਂ ਫੈਲੀ ਆ ਨਾ ਉਵੇਂ ਖਤਮ ਕੀਤਾ ਜਾ ਸਕਦਾ। ਇਹਨੂੰ ਸਿਆਣਪ ਨਾਲ, ਅਵੇਅਰਨੈਸ ਨਾਲ, ਜਾਗਰੂਕਤਾ ਦੇ ਨਾਲ ਨਸ਼ੇ ਖਤਮ ਕੀਤੇ ਜਾ ਸਕਦੇ ਆ। ਜੇ ਪਰਚਿਆਂ ਨਾਲ ਨਹੀਂ ਖਤਮ ਹੋਣੇ, ਅੰਦਰ ਦੇਣ ਨਾਲ ਬੰਦੇ ਖਤਮ ਨਹੀਂ ਹੋਣੇ। ਸੋ ਇਸ ਕਰਕੇ ਜਿਹੜੇ ਜੇ ਇਹਦੇ ਖਪਤਕਾਰ ਘੱਟ ਜਾਣਗੇ, ਆਪੇ ਜਿਹੜੇ ਤਸਕਰ ਨੇ ਖਤਮ ਹੋ ਜਾਣਗੇ। ਤਸਕਰ ਤਾਂ ਤਾਂ ਹੀ ਲਿਆ ਕੇ ਵੇਚਦੇ ਨੇ ਜੇ ਮੂਹਰੇ ਲਾਉਣ ਵਾਲੇ ਖਪਤਕਾਰ ਨੇ। ਸੋ ਇਸ ਕਰਕੇ ਅਵੇਅਰਨੈਸ ਲਿਆ ਕੇ ਖਪਤਕਾਰ ਘਟਾਉਣ ਦੀ ਲੋੜ ਆ, ਜਿਹੜੇ ਨੌਜਵਾਨ ਆ ਸਾਡੇ ਉਹਨਾਂ ਨੂੰ ਅਵੇਅਰ ਕਰਨ ਦੀ ਲੋੜ ਆ, ਅਤੇ ਤਾਂ ਇਹ ਸਾਡੇ ਜਿਹੜੀ ਨਸ਼ਿਆਂ ਦੀ ਲਾਹਨਤ ਖਤਮ ਹੋ ਸਕਦੀ ਆ। ਔਰ ਧਰਮ ਦਾ ਪ੍ਰਚਾਰ, ਧਰਮੀ ਬਣਾਉਣਾ ਇਹ ਬਹੁਤ ਜ਼ਰੂਰੀ ਆ। ਇਹ ਸਾਰੇ ਕੰਮ ਇਹ ਸੁਸਾਇਟੀ ਕਰਦੀ ਆ, ਸੋ ਇਹ ਵਧਾਈ ਦੇ ਪਾਤਰ।
ਅ, ਸਰ, ਕੀ ਕਹਿਣਾ ਚਾਹੋਗੇ, ਅੱਜ ਵਿਸ਼ਾਲ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਤੇ ਥਾਂ ਥਾਂ ਤੇ ਲੰਗਰ ਲਗਾਏ ਆ ਤੇ ਤੁਸੀਂ ਵੀ ਉਸ ਲੰਗਰ ਦਾ ਹਿੱਸਾ ਬਣ ਰਹੇ ਹੋ?
ਹਾਂਜੀ, ਸੰਗਤਾਂ ਇਲਾਕੇ 'ਚੋਂ ਹੁੰਮ ਹੁਮਾ ਕੇ ਆ ਰਹੀਆਂ ਜੀ। ਦਿਨ ਚੜ੍ਹਦੇ ਹੀ ਜਿਹੜੀਆਂ ਸੰਗਤਾਂ ਦਾ ਹੜ੍ਹ ਆ ਗਿਆ ਤੇ ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੋਣ ਲਈ ਸੰਗਤਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੀਆਂ। ਨਗਰ ਕੀਰਤਨ ਦੀ ਤਿਆਰੀ ਆ ਤੇ ਸੰਗਤਾਂ ਦਾ ਜਿਹੜਾ ਉਤਸ਼ਾਹ ਉਹ ਦੇਖਿਆ ਹੀ ਪਤਾ ਲੱਗਦਾ ਕਿ ਸੰਗਤਾਂ ਵਿੱਚ ਕਿੰਨਾ ਉਤਸ਼ਾਹ। ਅਤੇ ਇਸ ਦੇ ਨਾਲ ਹੀ ਬਾਬਾ ਜੀ ਦੇ ਜਨਮ ਦਿਹਾੜੇ 'ਤੇ, ਆਗਮਨ ਪੁਰਬ 'ਤੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਨੌਜਵਾਨ ਪੀੜ੍ਹੀ ਕੀ ਮੈਸੇਜ?
ਅੱਜ ਬਹੁਤ ਵਧੀਆ ਉਪਰਾਲਾ ਵਾ ਵਿਧਾਨ ਸਭਾ ਹਲਕਾ ਪੂਰਬੀ 'ਚ ਜਿਹੜਾ ਵਾਰਡ ਨੰਬਰ ਨੌ ਆ ਤੇ ਸ਼ਕਤੀ ਨਗਰ ਦੇ ਵਿੱਚ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਦੇ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਅੱਜ ਖੂਨਦਾਨ ਕੈਂਪ ਲਵਾਇਆ ਵਾ ਤੇ ਬਹੁਤ ਬਹੁਤ ਵਧਾਈ ਦਿੰਦਾ ਉਹਨਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦਾ। ਔਰ ਧੰਨਵਾਦ ਕਰਦਾ ਕਿਉਂਕਿ ਇਹ ਹਮੇਸ਼ਾ ਹੀ ਸਮਾਜ ਦੀ ਸੇਵਾ 'ਚ ਲੱਗੇ ਰਹਿੰਦੇ ਆ ਤੇ ਕੀਰਤਨ ਦਰਬਾਰ ਵੀ ਕਰਾਉਂਦੇ ਨੇ, ਮਤਲਬ ਕਿ ਖੂਨਦਾਨ ਕੈਂਪ ਲਾਉਂਦੇ ਨੇ, ਹੋਰ ਉਪਰਾਲੇ ਕਰਦੇ ਨੇ ਸਮਾਜ ਸੇਵਾ ਵਾਸਤੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ। ਔਰ ਜਿਹੜੇ ਨੌਜਵਾਨਾਂ ਨੂੰ ਵੈਸੇ ਅੱਜ ਦੀ ਡੇਟ 'ਚ ਸਮਝਾਉਣ ਦੀ ਲੋੜ ਨਹੀਂ, ਸਾਰੇ ਸੂਝਵਾਨ ਨੇ ਤੇ ਸਾਰੇ ਸਮਝਦਾਰ ਨੇ, ਤੇ ਫਿਰ ਵੀ ਮੈਂ ਬੇਨਤੀ ਸਾਰਿਆਂ ਨੂੰ ਇਹ ਕਰਦਾ ਨੌਜਵਾਨਾਂ ਨੂੰ, ਆਓ ਇਕੱਠੇ ਹੋ ਕੇ ਆਪਾਂ ਸਮਾਜ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਹੈ। ਇਨਸਾਨੀ ਦੀ ਸੇਵਾ ਕਰੀਏ ਔਰ ਖੂਨਦਾਨ ਕਰੀਏ ਵੱਧ ਤੋਂ ਵੱਧ, ਤਾਂ ਕਿ ਕਿਸੇ ਇੱਕ ਮਤਲਬ ਕਿ ਖੂਨ ਦੇ ਕਤਰੇ ਨਾਲ ਕਿਸੇ ਦੀ ਜਾਨ ਬਚਾ ਸਕੀਏ, ਕਿਸੇ ਦੀ ਸਹਾਇਤਾ ਕਰ ਸਕੀਏ, ਕਿਸੇ ਦੀ ਮਦਦ ਕਰ ਸਕੀਏ। ਔਰ ਖਾਸ ਕਰਕੇ ਮੈਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਜਿੱਥੇ ਖੂਨਦਾਨ ਕਰਦੇ ਹਾਂ ਉੱਥੇ ਆਪਾਂ ਅੰਗਦਾਨ ਵੀ ਜ਼ਰੂਰ ਕਰੀਏ। ਔਰ ਪਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਔਰ ਉਹ ਜਿਹੜਾ ਆਪਣਾ ਅੰਗ ਆ ਕਿਸੇ ਨਾ ਕਿਸੇ ਦੇ ਕੰਮ ਆ ਸਕੇ, ਤਾਂ ਕਿ ਆਪਾਂ ਮਰ ਕੇ ਵੀ ਜੀ ਸਕੀਏ, ਆਪਾਂ ਜਿਉਂਦੇ ਰਹਿ ਸਕੀਏ। ਜੇ ਕਿਸੇ ਦੇ ਕੰਮ ਆਵੇ ਤੇ ਉਹ ਹਮੇਸ਼ਾ ਵਾਸਤੇ ਯਾਦ ਰੱਖੂਗਾ ਵੀ ਮੈਨੂੰ ਫਲਾਣੇ ਦਾ ਅੰਗ ਮਿਲਿਆ ਸੀ ਤੇ ਮੈਂ ਅੱਜ ਤੰਦਰੁਸਤ ਹੋ ਗਿਆ, ਅੱਜ ਮੈਂ ਚੱਲਦਾ ਫਿਰਦਾ ਹੋ ਗਿਆ। ਤੇ ਖਾਸ ਕਰਕੇ ਇੱਕ ਹੋਰ ਵੀ ਬੇਨਤੀ ਕਰਦਾ ਨੌਜਵਾਨਾਂ ਨੂੰ, ਤੇ ਜਿਹੜਾ ਲੁਧਿਆਣਾ ਸ਼ਹਿਰ ਹੈ ਔਰ ਇੰਡਸਟਰੀ ਸ਼ਹਿਰ ਆ, ਇੰਡਸਟਰੀ ਪੋਲੂਸ਼ਨ ਮਤਲਬ ਕਿ ਕਰਕੇ ਪੋਲੂਸ਼ਨ ਹੋ ਗਿਆ ਬਹੁਤ ਜ਼ਿਆਦਾ, ਵਾਹੀਕਲ ਕਰਕੇ ਬਹੁਤ ਜ਼ਿਆਦਾ ਪੋਲੂਸ਼ਨ ਹੋ ਗਿਆ। ਨਾ ਆਪਾਂ ਇੰਡਸਟਰੀ ਬੰਦ ਕਰ ਸਕਦੇ, ਨਾ ਆਪਾਂ ਵਾਹੀਕਲ ਬੰਦ ਕਰ ਸਕਦੇ, ਕਿਉਂਕਿ ਆਪਣਾ ਤਰੱਕੀ ਦਾ ਸਾਧਨ ਹੈ ਔਰ ਰੋਟੀ ਰੋਜੀ ਦਾ ਸਾਧਨ ਆ। ਤੇ ਪਰ ਉਹਦੇ ਵਾਸਤੇ ਬਦਲ ਜ਼ਰੂਰ ਆ, ਆਪਾਂ ਵੱਧ ਤੋਂ ਵੱਧ ਦਰਖਤ ਲਾ ਲਈਏ ਤਾਂ ਕਿ ਜਿੰਨਾ ਪੋਲੂਸ਼ਨ ਹੋ ਰਿਹਾ ਅੱਜ, ਜਿੰਨੀਆਂ ਬਿਮਾਰੀਆਂ ਵੱਧ ਰਹੀਆਂ, ਉਹਨਾਂ ਤੋਂ ਆਪਾਂ ਨਿਜਾਤ ਪਾ ਸਕੀਏ। ਕਿਉਂਕਿ ਜਿੱਥੇ ਆਪਾਂ ਮਤਲਬ ਕਿ ਸਾਫ਼ ਸੁਥਰਾ ਹਵਾ ਮਿਲੂਗੀ, ਆਕਸੀਜਨ ਮਿਲੂਗੀ, ਉੱਥੇ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਾਂਗੇ, ਤੰਦਰੁਸਤ ਵੀ ਰਵਾਂਗੇ ਤੇ ਔਰ ਸਮਾਜ ਦੀ ਸੇਵਾ ਕਰ ਸਕਾਂਗੇ। ਆਮ ਆਦਮੀ ਪਾਰਟੀ ਸਰਕਾਰ ਹੈ, ਸਾਹਿਬ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੇ ਨਾਮ ਤੇ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਇਹ ਉਪਰਾਲਾ ਕੀਤਾ ਵਾ ਤੇ ਅੱਜ ਲੋਕ ਇਸ ਪਾਸੇ ਨੂੰ ਅਵੇਅਰ ਹੋਏ ਨੇ। ਔਰ ਅੱਜ ਜ਼ਰੂਰਤ ਆ ਸਾਨੂੰ ਹੋਰ, ਕਿਉਂਕਿ ਆਪਾਂ ਦਰਖਤ ਲਾ ਜ਼ਰੂਰ ਦਿੰਦੇ ਹਾਂ, ਬਹੁਤ ਸਮਾਜ ਸੇਵੀ ਦਫ ਸੰਸਥਾ ਦਰਖਤ ਲਾਉਂਦੀਆਂ ਨੇ, ਪਰ ਪਾਲਣ ਵਾਸਤੇ ਥੋੜ੍ਹੀ ਜਿਹੀ ਉਪਰਾਲੇ ਦੀ ਲੋੜ ਆ ਵੀ ਆਪਾਂ ਚਾਹੇ ਮਤਲਬ ਜੇ ਪੰਜ ਸੌ ਦਰਖਤ ਲਾਉਣਾ ਵਾ, ਪੰਜਾਹ ਦਰਖਤ ਹੀ ਲਾ ਲਈਏ ਜੀ, ਪਾਲੀਏ ਜ਼ਰੂਰ, ਉਹਨੂੰ ਸਾਂਭ ਸਾਂਭ ਸੰਭਾਲ ਜ਼ਰੂਰ ਕਰੀਏ। ਖਾਸ ਕਰਕੇ ਮੈਂ ਬਜ਼ੁਰਗਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਖੁਰਾਕ ਖਿਲਾ ਕੇ ਉਹਨੂੰ ਤੰਦਰੁਸਤ ਰੱਖਣ ਵਾਸਤੇ ਪਾਲਦੇ ਪੋਸਦੇ ਹਾਂ, ਤੇ ਉਹਨਾਂ ਦੀ ਸਾਫ਼ ਸੁਥਰੀ ਆਕਸੀਜਨ ਵਾਸਤੇ ਵੀ ਇੱਕ ਜ਼ਰੂਰ ਆਪਣੇ ਘਰ ਦੇ ਅੱਗੇ ਵੈਸੇ ਤਾਂ ਇੱਕ ਮਤਲਬ ਕਿ ਮੈਂਬਰ ਇੱਕ ਦਰਖਤ ਜ਼ਰੂਰ ਲਾਵੇ, ਪਰ ਜੇ ਇੱਕ ਨਹੀਂ ਲਾ ਸਕਦਾ, ਇੱਕ ਦਰਖਤ ਘਰ ਦੇ ਅੱਗੇ ਜ਼ਰੂਰ ਇੱਕ ਤੇ ਲੱਗਿਆ ਹੋਵੇ ਤਾਂ ਕਿ ਸਾਫ਼ ਸੁਥਰੀ ਆਕਸੀਜਨ ਮਿਲ ਸਕੇ, ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਲੁਧਿਆਣੇ ਨੂੰ ਸਾਫ਼ ਸੁਥਰਾ ਰੱਖ ਸਕੀਏ। ਜੋ ਮਾਨ ਸਾਹਿਬ ਦਾ ਮਿਸ਼ਨ ਆ punjab ਨੂੰ ਰੰਗਲਾ punjab ਬਣਾਉਣ ਦਾ, ਤੇ ਆਪਣੇ punjab ਨੂੰ ਰੰਗਲਾ punjab ਬਣਾ ਸਕੀਏ। ਬਹੁਤ ਬਹੁਤ ਧੰਨਵਾਦ।
ਹਾਂਜੀ ਰੰਧਾਵਾ ਸਾਹਿਬ, ਅੱਜ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵਾਰਡ ਨੰਬਰ ਨੌ ਹੁੰਦਾ ਸੀ, ਹੁਣ ਗਿਆਰਾਂ ਹੋ ਗਿਆ। ਸੱਤ ਸਾਲ ਹੋ ਗਏ ਮੈਨੂੰ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਹੋਏ, ਜਿਹਦੇ ਵਿੱਚ ਸਾਡੇ ਗੋਲਡੀ ਵੀਰ ਜੀ, ਸ਼ਿਵ ਜੀ, ਰਾਜੂ ਜੀ, ਇਹ ਬਹੁਤ ਵਧੀਆ ਕੰਮ ਕਰਦੇ ਨੇ ਹਮੇਸ਼ਾ। ਇਹ ਜਿਹੜੀ ਸ਼ਕਤੀ ਵੈਲਫੇਅਰ ਸੁਸਾਇਟੀ ਹੈ, ਮੈਂ ਇਹਨਾਂ ਦੇ ਨਾਲ ਹਮੇਸ਼ਾ ਖੜ੍ਹਾ ਆ। ਔਰ ਇਹ ਬਹੁਤ ਵਧੀਆ, ਜਿਵੇਂ ਕਿ ਅੱਜ ਖੂਨ ਦਾਨ ਕੈਂਪ ਲਾਇਆ, ਇਹ ਕੀਰਤਨ ਦਰਬਾਰ ਕਰਾਉਂਦੇ ਆ, ਇਹੋ ਜਿਹੇ ਕੰਮ ਹਰ ਬੰਦੇ ਨੂੰ ਕਰਨੇ ਚਾਹੀਦੇ ਆ, ਕਿਉਂਕਿ ਜਿਹੜਾ ਕਿ ਸਮਾਜ ਦੇ ਨਾਲ ਜੁੜੇ ਰਹਿਣ।
ਪ੍ਰਧਾਨ ਜੀ, ਅੱਜ ਅ, ਜਿਹੜਾ ਵਿਸ਼ਾਲ ਨਗਰ ਕੀਰਤਨ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ, ਨਗਰ ਕੌਂਸਲ ਵੱਲੋਂ ਕਿਸ ਤਰੀਕੇ ਦਾ ਸਹਿਯੋਗ ਦਿੱਤਾ ਜਾ ਰਿਹਾ?
ਰਮਣਾ ਸਾਹਿਬ, ਪ੍ਰਮਾਤਮਾ ਦੀ ਬੜੀ ਬਖਸ਼ਿਸ਼ ਹੈ। ਮੈਂ ਵੀ ਬਾਬਾ ਫਰੀਦ ਦਾ ਬੜਾ ਭਗਤ ਹਾਂ, ਅਪਾਰ ਭਗਤ ਹਾਂ। ਬੜਾ ਬਾਬਾ ਫਰੀਦ ਨੇ ਦਿੱਤਾ, ਸੇਵਾ ਦਾ ਮੌਕਾ ਦਿੱਤਾ। ਸਾਡੀ ਸਾਰੀ ਟੀਮ ਅਸੀਂ ਤੜਕੇ ਸਾਢੇ ਪੰਜ ਵਜੇ ਦੇ ਲੱਗੇ ਹੋਏ ਹਾਂ ਜੀ। ਸਾਰਾ ਸ਼ਹਿਰ ਤਕਰੀਬਨ ਪ੍ਰਮਾਤਮਾ ਦੀ ਕਿਰਪਾ ਨਾਲ ਪੂਰਾ ਸਾਫ਼ ਹੈ। ਨਗਰ ਕੀਰਤਨ ਜਦੋਂ ਟੱਪੂਗਾ, ਉਦੋਂ ਮਗਰੋਂ ਤਕਰੀਬਨ ਸਾਰੀਆਂ ਗੱਡੀਆਂ, ਸਾਰੀਆਂ ਸਾਰੀਆਂ ਟਰਾਲੀਆਂ, ਤਕਰੀਬਨ ਸਾਢੇ ਤਿੰਨ ਚਾਰ ਸੌ ਬੰਦਾ ਅਸੀਂ ਮਗਰ ਸੇਵਾ ਕਰਨੀ ਹੈ। ਜੋ ਵੀ ਹੈਗਾ ਮਗਰ ਰਹਿੰਦ ਖੂੰਹਦ ਨੂੰ ਚੱਕ ਕੇ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ। ਆਪਦੇ ਨੂੰ ਪੁਰਜ਼ੋਰ ਕੋਸ਼ਿਸ਼ ਆ ਸਾਡੀ ਵੀ ਕਿ ਪਰਮਾਤਮਾ ਜਿਵੇਂ ਸਾਨੂੰ ਤੰਦਰੁਸਤੀ ਤੇ ਸਾਡੀ ਸੇਵਾ ਦਾ ਜਿਹੜਾ ਮੌਕਾ ਸਾਨੂੰ ਦਿੱਤਾ ਵੀ ਅਸੀਂ ਹੁਣ ਤਨਦੇਹੀ ਨਾਲ ਨਿਭਾ ਸਕੀਏ। ਸਾਰਾ ਮੇਰਾ ਸਟਾਫ ਪੂਰਾ ਆਪਦਾ ਤੜਕੇ ਦਾ ਸਾਢੇ ਪੰਜ ਵਜੇ ਦਾ ਲੱਗਿਆ ਹੋਇਆ ਜੀ। ਪੂਰਾ ਸਟਾਫ ਮੇਰੇ ਨਾਲੋਂ ਵੀ ਵੱਧ ਮਿਹਨਤ ਕਰ ਰਿਹਾ। ਸਾਰੇ ਪ੍ਰਧਾਨ ਸਾਹਿਬ, ਸਾਰੇ ਸੈਂਟਰੀ ਸਾਹਿਬ, ਸਾਰੇ ਸਾਡਾ ਸਾਡਾ ਜਿਹੜਾ ਸਟਾਫ ਅਮਲਾ ਹੈ, ਵੱਧ ਵੱਧ ਚੜ੍ਹ ਕੇ ਜ਼ੋਰ ਲਾ ਰਿਹਾ। ਪਰਮਾਤਮਾ ਇਹਨਾਂ ਦੀ ਸੇਵਾ ਵੀ ਲੇਖੇ ਲਾਵੇ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਫਰੀਦਕੋਟ ਵਾਸੀ, punjab ਵਾਸੀ ਤੇ ਬਾਹਰਲੇ ਜਿਹੜੇ ਵਾਸਤੇ ਮੇਰੇ ਭੈਣ ਭਰਾ, ਸਭ ਨੂੰ ਤੰਦਰੁਸਤੀ ਭਰਿਆ ਜੀਵਨ ਦੇਵੇ ਤੇ ਇਸ ਜਿਹੜਾ ਸੇਵਾ ਸਾਡੇ ਕਰ ਰਹੇ ਸਾਰੇ ਮੁਲਾਜ਼ਮ, ਸਾਰਿਆਂ ਨੂੰ ਤੰਦਰੁਸਤੀ ਦੇਵੇ।
ਇਹ ਤਿੰਨ ਤੋਂ ਚਾਰ ਕਿਲੋਮੀਟਰ ਦਾ ਸਫ਼ਰ ਹੈ ਗੋਲਡੀ ਸਾਹਿਬ ਤੱਕ, ਉੱਥੋਂ ਤੱਕ ਤੁਹਾਡੀ ਸੇਵਾ ਸੇਵਾ ਵੈਸੇ?
ਹਾਂ ਸਰ, ਸਾਰਾ ਗੋਦੜੀ ਸਾਹਿਬ ਤੱਕ ਅਸੀਂ ਸ਼ਹਿਰ ਤੜਕੇ ਦੇ ਲੱਗੇ ਹੋਏ ਹਾਂ। ਸਾਰੇ ਮੁਲਾਜ਼ਮ ਸਾਰੇ ਸਭ ਵੰਡ ਕੇ ਲਾਏ ਹੋਏ ਆ। ਸਾਢੇ ਪੰਜ ਸੌ ਬੰਦਾ ਸਾਡਾ ਇੱਥੇ ਲੱਗਿਆ ਹੋਇਆ ਸਾਰੀਆਂ ਰੋਡਾਂ ਦੇ ਉੱਤੇ। ਸਾਰੇ ਅਸੀਂ ਸਾਫ਼ ਕਰ ਰਹੇ ਹਾਂ। ਸਾਡੀ ਜਿਹੜੀ ਮਸ਼ੀਨ ਹੈ, ਸਵੀਪਿੰਗ ਮਸ਼ੀਨ ਨਵੀਂ ਲਈ ਆ, ਉਹ ਵੀ ਸਾਡੀ ਚੱਲ ਰਹੀ ਆ। ਪਾਣੀ ਦੀਆਂ ਟੈਂਕੀਆਂ ਦੋ ਚੱਲ ਰਹੀਆਂ। ਸਾਰੇ ਵਹੀਕਲ ਤੁਸੀਂ ਇੱਥੇ ਵੇਖਿਆ, ਸਾਰੇ ਵਹੀਕਲਾਂ ਤੇ ਬੈਨਰ ਲਾ ਕੇ ਸੇਵਾ ਕਰ ਰਹੇ ਹਾਂ। ਜਿੰਨਾ ਸਾਡਾ ਵੱਧ ਤੋਂ ਵੱਧ ਅਸੀਂ ਯੋਗਦਾਨ ਪਾ ਸਕਦੇ ਹਾਂ, ਓਨਾ ਅਸੀਂ ਯੋਗਦਾਨ ਪਾਉਣ ਦੇ ਵਾਸਤੇ ਤਿਆਰ ਹਾਂ।
ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮ ਕਰਦੀ ਰਹਿੰਦੀ ਹੈ, ਕਿਉਂਕਿ ਇਹ ਮੈਨੂੰ ਐਜ਼ ਏ ਐਮ ਐਲ ਏ ਇਹਨਾਂ 'ਚ ਸ਼ਾਮਲ ਹੋਣ ਦਾ ਕਈ ਵਾਰੀ ਮੌਕਾ ਮਿਲਿਆ, ਜਿੱਥੇ ਧਰਮ ਦਾ ਪ੍ਰਚਾਰ ਕਰਦੇ ਨੇ, ਕੀਰਤਨ ਦਰਬਾਰ ਹਰ ਸਾਲ ਹੁੰਦਾ ਹੈ, ਉੱਥੇ ਅੱਜ ਬਲੱਡ ਡੋਨੇਸ਼ਨ ਕੈਂਪ 'ਚ ਆਉਣ ਦਾ ਮੌਕਾ ਮਿਲਿਆ। ਸਪੈਸ਼ਲੀ ਗੁਰਵਿੰਦਰ ਸਿੰਘ ਜੀ, ਜਿਹੜੇ ਮੇਰੇ ਖਿਆਲ ਇਸ ਸੁਸਾਇਟੀ ਦੇ ਹੈੱਡ ਨੇ, ਬੜਾ ਹੈਰਾਨੀਜਨਕ ਇਹਨਾਂ ਵੱਲੋਂ ਮੈਨੂੰ ਜਿਹੜੀ ਗੱਲ ਸੁਣਨ ਨੂੰ ਮਿਲੀ, ਕਿਉਂਕਿ ਮੈਂ ਅਕਸਰ ਪੁੱਛ ਰਿਹਾ ਸੀਗਾ ਸਾਰਿਆਂ ਨੂੰ ਵੀ ਤੁਸੀਂ ਕਿੰਨੀ ਵਾਰੀ ਬਲੱਡ ਡੋਨੇਟ ਕਰ ਰਹੇ ਹੋ, ਤੇ ਇੱਕ ਸਾਡੇ ਦੋਸਤ ਨੇ, ਉਹ ਕਹਿੰਦੇ ਮੈਂ ਸੱਠ ਵਾਰੀ ਦੇ ਚੁੱਕਿਆ, ਮਤਲਬ ਇਨ ਐਵਰੀ ਈਅਰ ਚਾਰ ਵਾਰੀ ਮੈਂ ਖੂਨ ਦੇਣਾ, ਤਿੰਨ ਮਹੀਨੇ 'ਚ ਇੱਕ ਵਾਰੀ।
ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਮੈਂ ਇੱਕ ਸੌ ਬਾਰਾਂ ਵਾਰੀ ਦੇ ਚੁੱਕਿਆ, ਇੱਕ ਸੌ ਤੇਰ੍ਹਵੀਂ ਵਾਰੀ ਮੈਂ ਅੱਜ ਦੇਣਾ। ਮੈਂ ਇਹਨਾਂ ਨੂੰ ਸਲੂਟ ਕਰਦਾ, ਨਮਨ ਕਰਦਾ। ਔਰ ਇਹੋ ਜਿਹੇ ਲੋਕ, ਇਹੋ ਜਿਹੇ ਨੌਜਵਾਨ ਜਿਹੜੇ ਇਹ ਸੁਸਾਇਟੀਆਂ ਚਲਾਉਂਦੇ ਆ, ਇਹ ਸਾਡੇ ਨੌਜਵਾਨਾਂ ਵਾਸਤੇ ਇੱਕ ਰੋਲ ਮਾਡਲ ਨੇ। ਜਿੱਥੇ ਸਾਡਾ ਨੌਜਵਾਨ ਕਲੱਬਾਂ 'ਚ ਜਾਂ ਨਸ਼ਿਆਂ 'ਚ ਘਿਰਦਾ ਜਾ ਰਿਹਾ, ਉੱਥੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਜਿੱਥੇ ਧਰਮ ਦੀ ਧੁਜਾ ਚੱਕੀ ਹੈ, ਉਹਦੇ ਨਾਲ ਨਾਲ ਆਹ ਲੋਕਾਂ ਦੀ ਸੇਵਾ ਕਰਨ ਦਾ ਜ਼ਿੰਮਾ ਚੱਕਿਆ, ਕਿਉਂਕਿ ਖੂਨਦਾਨ ਤੋਂ ਉੱਪਰ ਕੋਈ ਵੱਡਾ ਦਾਨ ਨਹੀਂ ਹੈ। ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ, ਇਸ ਤੋਂ ਉੱਪਰ ਕੋਈ ਪਰੋਪਕਾਰ ਨਹੀਂ ਹੈ। ਔਰ ਮੈਨੂੰ ਬੜਾ ਚੰਗਾ ਲੱਗਿਆ ਅੱਜ ਇੱਥੇ ਆ ਕੇ, ਕਿਉਂਕਿ ਮੈਨੂੰ ਅਕਸਰ ਬੜੀ ਜਗ੍ਹਾ 'ਤੇ ਬਲੱਡ ਡੋਨੇਸ਼ਨ ਕੈਂਪ 'ਤੇ ਜਾਣ ਦਾ ਮੌਕਾ ਮਿਲਦਾ, ਲੇਕਿਨ ਜਿਹੜੇ ਸੰਸਥਾਪਕ ਹੁੰਦੇ ਆ, ਜਿਹੜੇ ਸੁਸਾਇਟੀ ਦੇ ਹੈੱਡ ਹੁੰਦੇ ਆ, ਉਹ ਕਦੀ ਆਪਣਾ ਖੂਨ ਡੋਨੇਟ ਨਹੀਂ ਕਰਦੇ, ਸਿਰਫ ਮਾਈਲੇਜ ਲੈਂਦੇ ਆ। ਬਟ ਇਹ ਇੱਕ ਸੌ ਤੇਰ੍ਹਵੀਂ ਵਾਰੀ ਹੈ, ਇਹ ਐਗਜ਼ਾਮਪਲ ਹੈ। ਔਰ ਅੱਜ ਤੋਂ ਬਾਅਦ ਮੈਨੂੰ ਕਿਤੇ ਵੀ ਜਾਣ ਦਾ ਮੌਕਾ ਮਿਲਿਆ ਤੇ ਮੈਂ ਉੱਥੇ ਇਹਨਾਂ ਦੀ ਗੱਲ ਜ਼ਰੂਰ ਕਰਾਂਗਾ। ਔਰ ਮੈਂ ਅਗੇਨ ਤਾਰੀਫ ਕਰਦਾ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਦੀ। ਮੇਰੇ ਨਾਲ ਇਸ ਵਾਰਡ ਦੇ ਵਿੱਚੋਂ ਮੋਨੂ ਜੀ ਨੇ, ਛਾਬੜਾ ਜੀ ਨੇ, ਕੋਮਲ ਜੀ ਨੇ, ਸੰਧੂ ਸਾਹਿਬ ਨੇ, ਮੈਂ ਸਾਰਿਆਂ ਦਾ ਜਿੱਥੇ।